ਰਾਜਦੀਪ, ਪੰਜਾਬ ਦਾ ਤਾਂ ਇੱਕ ਉਹ ਬਣਿਆ ਪਿਆ ਕਿ ਡੋਂਕੀ ਲਾ ਕੇ ਯੂ ਐਸ ਏ ਨੂੰ ਤੋਰ ਦਿਓ ਜਵਾਕ, ਚਾਹੇ ਉਹ ਜੰਗਲਾਂ 'ਚ ਰਹਿ ਜੇ, ਚਾਹੇ ਉਹ ਕਿਸੇ ਹੋਰ ਪਾਸੇ ਰਹਿ ਜੇ।
ਹੂੰ ਹੁਣ ਇਹ ਹੁੰਦਾ ਵੀ ਇਕੱਲੇ ਇੰਡੀਆ ਦੇ ਨਾਲ ਆ, ਇਕੱਲੇ ਇੰਡੀਆ ਦੇ ਪਾਸਪੋਰਟ ਦੇ ਨਾਲ ਹੁੰਦਾ, ਅਦਰ ਕੰਟਰੀਆਂ ਦੇ ਨਾਲ ਇਹ ਨਹੀਂ ਹੋ ਰਿਹਾ ਗਾ। ਤੁਹਾਨੂੰ ਹੈਰਾਨੀ ਹੋਊਗੀ ਕਿ ਜਿਹੜੇ ਅੰਕੜੇ ਅਪਡੇਟ ਹੋ ਰਹੇ ਆ ਉਹਦੇ ਵਿੱਚ ਦੁਬਈ ਨੇ ਪਾਕਿਸਤਾਨ ਨੂੰ ਤਾਂ ਆਲਰੇਡੀ ਕੀਤਾ ਹੋਇਆ, ਇੰਡੀਆ ਦਾ ਵੀ ਰਿਫਿਊਜ਼ਲ ਪਰਸੈਂਟੇਜ ਵੱਧ ਚੁੱਕੀ ਆ।
ਹੂੰ
ਐਡਾ ਵੱਡਾ ਮੁਲਕ, ਸਾਡੇ ਕੋਲ ਸਾਰਾ ਕੁਝ ਹੋ ਕੇ ਵੀ ਤੇ ਹਾਲੇ ਤੱਕ ਸਾਡੀਆਂ ਸਰਕਾਰਾਂ ਦੀ ਤਰਾਸਦੀ ਆ। ਦੇਖੋ ਕਿ ਸਾਡੇ ਭਾਰਤ ਦੀ ਰੈਂਕਿੰਗ ਪਚਾਸੀ ਆ। ਵੀਜ਼ੇ ਸਾਰੇ ਤਾਂ ਲੱਗਦੇ ਨਹੀਂਗੇ, ਰਿਫਿਊਜ਼ਲ ਆ ਜਾਂਦੀਆਂ ਨੇ, Reject ਹੋ ਜਾਂਦੇ ਆ।
ਹੂੰ
ਤਾਂ ਉਹ ਜਿਹੜਾ ਅੰਕੜਾ ਹੈਗਾ, ਪਿਛਲੇ ਸਾਲ ਦਾ ਅੰਕੜਾ ਛੇ ਸੌ ਬਾਹਠ ਕਰੋੜ ਰੁਪਏ ਭਾਰਤ ਨੇ ਪਿਛਲੇ ਸਾਲ ਗਵਾ ਲਏ, ਛੇ ਸੌ ਬਾਹਠ ਕਰੋੜ ਰੁਪਏ ਦਾ ਸਾਨੂੰ ਨੁਕਸਾਨ ਹੋਇਆ। ਜੇ ਸਾਡੇ ਪਾਸਪੋਰਟ ਦੀ ਰੈਂਕਿੰਗ ਚੰਗੀ ਹੁੰਦੀ ਤਾਂ ਸਾਨੂੰ ਆ ਡੌਂਕੀ ਲਾਉਣੀ ਹੀ ਨਹੀਂ ਪੈਣੀ ਸੀਗੀ। ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਆਪਣੀ ਇੰਟਰਵਿਊ ਦੇ ਅੰਦਰ ਇਹ ਗੱਲ ਬੋਲੀ ਆ, ਉਹਨਾਂ ਦੀ ਹੀ ਜ਼ਬਾਨੀ ਬੋਲੀ ਹੋਈ ਗੱਲ ਦੱਸ ਰਿਹਾ ਕਿ ਯੂ ਐਸ ਨੇ ਉਹਨਾਂ ਦਾ Visa Reject ਕਰਤਾ।
ਰਾਜਦੀਪ, ਪੰਜਾਬ ਦਾ ਤਾਂ ਇੱਕ ਉਹ ਬਣਿਆ ਪਿਆ ਕਿ ਡੋਂਕੀ ਲਾ ਕੇ ਯੂ ਐਸ ਏ ਨੂੰ ਤੋਰ ਦਿਓ ਜਵਾਕ, ਚਾਹੇ ਉਹ ਜੰਗਲਾਂ 'ਚ ਰਹਿ ਜੇ, ਚਾਹੇ ਉਹ ਕਿਸੇ ਹੋਰ ਪਾਸੇ ਰਹਿ ਜੇ।
ਹੂੰ
ਨਾਲੇ ਜਿਹੜੇ ਲੋਕ ਚੰਗੇ ਭਲੇ ਯੂ ਐਸ ਦਾ Visa ਅਪਲਾਈ ਕਰਦੇ ਨੇ, ਉਹਨਾਂ ਦੇ ਵੀਜ਼ੇ ਲੱਗਣ ਦਾ ਨਾ ਮਤਲਬ ਨਾ ਵੀਜ਼ੇ ਆਉਣ ਦਾ ਕਾਰਨ ਕੀ ਹੈ?
ਜਗਪ੍ਰੀਤ, ਯੂ ਐਸ ਏ ਤਾਂ ਚਲੋ ਬਹੁਤ ਵੱਡੀ ਕੰਟਰੀ ਆ ਗਈ ਹਨਾ, ਉਹਦੇ ਤਾਂ ਮੰਨਿਆ ਵੀ ਬੜੀਆਂ ਰਿਸਟ੍ਰਿਕਸ਼ਨ ਨੇ ਉਸ ਦੇ ਵੀਜ਼ੇ ਨੂੰ ਲੈਣ ਦੇ ਲਈ, ਬਹੁਤ ਕੁਝ ਤੁਹਾਨੂੰ ਦਿਖਾਉਣਾ ਪੈਂਦਾ, ਤੁਹਾਡਾ ਬੈਕਗ੍ਰਾਉਂਡ ਬਹੁਤ ਚੰਗਾ ਹੋਣਾ ਚਾਹੀਦਾ। ਤੁਹਾਨੂੰ ਹੈਰਾਨੀ ਹੋਵੇਗੀ ਕਿ ਇਸ ਵਕਤ ਜਿਹੜਾ ਦੁਬਈ ਆ, ਸਭ ਤੋਂ ਸੌਖਾ ਜਿਹੜਾ ਮੰਨਿਆ ਜਾਂਦਾ ਸੀ ਕਿ ਤੁਸੀਂ ਦੁਬਈ ਜਾਣਾ ਜਾਂ ਸਿੰਗਾਪੁਰ ਜਾਣਾ, ਮਲੇਸ਼ੀਆ ਜਾਣਾ, ਤੁਹਾਨੂੰ ਇੱਧਰ ਟਰੈਵਲਿੰਗ Visa ਛੋਟੀਆਂ ਕੰਟਰੀਆਂ ਨਾਲ ਕਿ ਵੀ ਆਪਾਂ ਨੂੰ ਉੱਥੇ ਮਿਲ ਜਾਂਦਾ ਨਾ, ਸੌਖਾ ਮਿਲ ਜਾਂਦਾ।
ਹੂੰ
ਪਰ ਹੁਣ ਤੁਹਾਨੂੰ ਹੈਰਾਨੀ ਹੋਊਗੀ ਕਿ ਜਿਹੜੇ ਅੰਕੜੇ ਅਪਡੇਟ ਹੋ ਰਹੇ ਆ ਉਹਦੇ ਵਿੱਚ ਦੁਬਈ ਨੇ ਪਾਕਿਸਤਾਨ ਨੂੰ ਤਾਂ ਆਲਰੇਡੀ ਕੀਤਾ ਹੋਇਆ, ਇੰਡੀਆ ਦਾ ਵੀ ਰਿਫਿਊਜ਼ਲ ਪਰਸੈਂਟੇਜ ਵੱਧ ਚੁੱਕੀ ਆ।
ਹੂੰ
ਜੇ ਤੁਸੀਂ ਕੱਲ੍ਹ ਨੂੰ ਕੋਈ ਦੁਬਈ ਦੀ ਫਾਈਲ ਲਾਉਣੀ ਚਾਹੁੰਦਾ, ਦੁਬਈ ਜਾਣਾ ਚਾਹੁੰਦਾ ਗਾ, ਤਾਂ ਉਹ ਤੁਸੀਂ ਸੋਚ ਸਮਝ ਕੇ ਆਪਦਾ ਉਹ ਕਰਿਓ। ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ, ਬਹੁਤ ਕੁਝ ਚੇਂਜ ਹੋਇਆ। ਇਹ ਚੇਂਜ ਹੋਣ ਦਾ ਕਾਰਨ ਕਿਉਂ ਆ? ਹੁਣ ਇਹ ਹੁੰਦਾ ਵੀ ਇਕੱਲੇ ਇੰਡੀਆ ਦੇ ਨਾਲ ਆ, ਇਕੱਲੇ ਇੰਡੀਆ ਦੇ ਪਾਸਪੋਰਟ ਦੇ ਨਾਲ ਹੁੰਦਾ, ਅਦਰ ਕੰਟਰੀਆਂ ਦੇ ਨਾਲ ਇਹ ਨਹੀਂ ਹੋ ਰਿਹਾ ਹੈਗਾ।
ਹੂੰ
ਬਹੁਤ ਸਾਰੀਆਂ ਕੰਟਰੀਜ਼ ਨੇ ਜਿਨ੍ਹਾਂ ਦੇ ਲੋਕ ਵੀਜ਼ੇ ਮਿਲ ਰਹੇ ਆ, ਜਾ ਰਹੇ ਆ, ਉਹ ਉਹਨਾਂ ਨੂੰ ਰੋਕ ਟੋਕ ਨਹੀਂ। ਜਿਵੇਂ ਆਪਾਂ ਕਹਿ ਦਿੰਦੇ ਆ, ਆਪਣੇ ਮੰਨਿਆ ਜਾਂਦਾ ਕਿ ਬਈ ਜੇ ਤੁਸੀਂ ਦੁਬਈ ਇੱਕ ਵਾਰੀ ਚਲੇ ਗਏ, ਉੱਥੇ ਇੰਟਰਨੈਸ਼ਨਲ ਲਾਇਸੈਂਸ ਤੁਸੀਂ ਬਣਾ ਲਿਆ, ਤਾਂ ਉਹ ਦੁਬਈ ਦੇ ਪਾਸਪੋਰਟ ਦੇ ਉੱਤੇ ਤੁਸੀਂ ਕਿਸੇ ਵੀ ਕੰਟਰੀ 'ਚ ਟਰੈਵਲ ਕਰ ਸਕਦੇ ਹੋ।
ਹੂੰ
ਤਾਂ ਜਿਵੇਂ ਇੱਕ ਰੈਂਕਿੰਗ ਹੁੰਦੀ ਆ, ਹੁਣ ਜਿਹੜਾ ਦੁਬਈ ਦਾ ਜਿਹੜਾ ਲਾਇਸੈਂਸ ਬਣਦਾ, ਹੁਣ ਉਹ ਇੰਟਰਨੈਸ਼ਨਲ ਹੀ ਮੰਨਿਆ ਜਾਂਦਾ, ਉਹਦੀ ਇੱਕ ਰੈਂਕਿੰਗ ਆ।
ਹੂੰ
ਹੁਣ ਉਹ ਦੁਬਈ ਦਾ ਲਾਇਸੈਂਸ ਹੈ ਜਿਹੜਾ ਇੰਟਰਨੈਸ਼ਨਲ ਕਿਉਂ? ਕਿਉਂਕਿ ਉਹਨਾਂ ਦੇ ਆਪ ਦੇ ਦੇਸ਼ ਦੀ ਜਿਹੜੀ ਰੈਂਕਿੰਗ ਆ, ਉਹਨਾਂ ਦੇ ਪਾਸਪੋਰਟ ਦੀ ਰੈਂਕਿੰਗ ਆ, ਉਹ ਜ਼ਿਆਦਾ ਆ ਗਈ।
ਉਹ ਹਾਈ ਆ, ਉਹ ਅਸੈਪਟੇਬਲ ਆ। ਜਿਹੜਾ ਭਾਰਤ ਮੁਲਕ ਆ, ਭਾਰਤ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਨਾਲ ਅੱਜ ਹੋ ਚੁੱਕਿਆ ਤੇ ਭਾਰਤ ਦੇ ਪ੍ਰਧਾਨ ਮੰਤਰੀ ਦੋ ਹਜ਼ਾਰ ਸੰਤਾਲੀ ਤੱਕ ਇਹਨੂੰ ਵਿਕਸਿਤ ਭਾਰਤ ਬਣਾਉਣ ਦਾ ਸੁਪਨਾ ਸੋਚੀ ਬੈਠੇ ਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਰਾਂਗੇ ਨਾ, ਡਿਜੀਟਲ ਇੰਡੀਆ ਦਾ ਨਾਅਰਾ ਦਿੱਤਾ।
ਹੂੰ
ਪਰ ਸਾਨੂੰ ਨਾ ਇਹ ਚੀਜ਼ ਦੇਖਣੀ ਪਊਗੀ ਕਿ ਤੁਹਾਨੂੰ ਮੈਂ ਇੱਕ ਅੰਕੜਾ ਦੱਸਦਾ, ਬੜਾ ਹੈਰਾਨ ਕਰ ਦੇਣ ਵਾਲਾ ਅੰਕੜਾ, ਛੇ ਸੌ ਬਾਹਠ ਕਰੋੜ ਰੁਪਏ ਪਿਛਲੇ ਸਾਲ ਭਾਰਤ ਨੇ ਗਵਾਏ ਆ।
ਉਹ ਕਿਉਂ?
ਉਹ ਇੱਥੇ ਗਵਾਏ ਗਏ ਜਿਹੜੇ ਵੀਜ਼ੇ ਰਿਫਿਊਜ਼ਲ ਹੋਏ ਆ, Reject ਹੋਏ ਆ ਜਿਹੜੇ, ਕਿਉਂਕਿ ਜਿਹੜੀ ਵੀਜ਼ਾ ਫੀਸ ਹੁੰਦੀ ਆ ਉਹ ਕਦੇ ਵੀ ਵਾਪਸ ਨਹੀਂ ਆਉਂਦੀ ਗੀ।
ਹੂੰ ਬਿਲਕੁਲ।
ਜੇ ਤੁਹਾਡਾ ਤੁਸੀਂ ਵੀਜ਼ਾ ਅਪਲਾਈ ਕੀਤਾ, ਤੁਹਾਡਾ ਵੀਜ਼ਾ ਲੱਗੇ ਨਾ ਲੱਗੇ, ਤੁਹਾਡੀ ਜਿਹੜੀ ਉਹ ਫੀਸ ਆ ਉਹ ਵਾਪਸ ਨਹੀਂ ਹੋਣੀਗੀ, ਉਹ ਰਿਫੰਡੇਬਲ ਨਹੀਂ ਹੈਗੀ।
ਬਿਲਕੁਲ।
ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ, ਵੀਹ, ਪੱਚੀ, ਵੱਖ-ਵੱਖ ਕੰਟਰੀਆਂ ਦੀ ਵੱਖ-ਵੱਖ ਫੀਸ ਹੈ ਨਾ। ਜਿਹੜੀ ਫਾਈਲ ਫੀਸ ਆ ਆਪਣੇ ਤੋਂ ਏਜੰਟ ਲੈਂਦੇ ਆ, ਉਹ ਕਰਦੇ ਵੀ ਅਸੀਂ ਅੱਗੇ ਪੇ ਕਰਦੇ ਹਾਂ, ਉਹ ਤੁਹਾਨੂੰ ਰਿਫੰਡੇਬਲ ਨਹੀਂ। ਹੁਣ ਵੀਜ਼ੇ ਸਾਰੇ ਤਾਂ ਲੱਗਦੇ ਨਹੀਂਗੇ, ਰਿਫਿਊਜ਼ਲ ਆ ਜਾਂਦੀਆਂ ਨੇ, Reject ਹੋ ਜਾਂਦੇ ਆ।
ਹੂੰ
ਤਾਂ ਉਹ ਜਿਹੜਾ ਅੰਕੜਾ ਹੈਗਾ ਪਿਛਲੇ ਸਾਲ ਦਾ ਅੰਕੜਾ, ਛੇ ਸੌ ਬਾਹਠ ਕਰੋੜ ਰੁਪਏ ਭਾਰਤ ਨੇ ਪਿਛਲੇ ਸਾਲ ਗਵਾ ਲਏ, ਛੇ ਸੌ ਬਾਹਠ ਕਰੋੜ ਰੁਪਏ ਦਾ ਸਾਨੂੰ ਨੁਕਸਾਨ ਹੋਇਆ।
ਹੂੰ
ਇਹ ਇਕੱਲਾ ਸਿਰਫ ਵੀਜ਼ਾ ਫੀਸ ਆ। ਹਾਲਾਂਕਿ ਹੁਣ ਇਹਦੀ ਜੇ ਕੈਲਕੂਲੇਸ਼ਨ ਹੋਰ ਕੀਤੀ ਜਾਵੇ, ਬਹੁਤ ਸਾਰੀਆਂ ਕੰਟਰੀਆਂ ਨੇ ਕੀਤਾ ਹੋਇਆਗਾ ਕਿ ਜੇਕਰ ਤੁਸੀਂ ਵੀਜ਼ਾ ਲੈਣਾ, ਚਾਹੇ ਤੁਸੀਂ ਟਰੈਵਲਿੰਗ ਵੀਜ਼ਾ ਵੀ ਲੈਣਾਗਾ, ਤਾਂ ਤੁਹਾਨੂੰ ਐਡਵਾਂਸ ਹੋਟਲ ਬੁਕਿੰਗ ਕਰਵਾਉਣੀ ਪਊਗੀ।
ਬਿਲਕੁਲ।
ਦੁਬਈ 'ਚ ਪਹਿਲਾਂ ਇਹ ਨਹੀਂ ਹੁੰਦਾ ਸੀਗਾ, ਹੁਣ ਦੁਬਈ ਨੇ ਵੀ ਇਹ ਕਰਤਾ। ਜੇ ਤੁਸੀਂ ਦੁਬਈ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਐਡਵਾਂਸ ਹੋਟਲ ਦੀ ਬੁਕਿੰਗ ਕਰਵਾਉਣੀ ਪਊਗੀ। ਫਿਰ ਉਸ ਤੋਂ ਬਾਅਦ ਤੁਹਾਨੂੰ ਰਿਟਰਨਿੰਗ ਟਿਕਟ, ਪਹਿਲਾਂ ਅਗਲਾ ਕੀ ਕਰਦਾ ਸੀ, ਵੀਜ਼ਾ ਲੈ ਲਿਆ ਜੀ, ਇੱਕ ਵਾਰੀ ਘੁੰਮਣ ਚਲਾ ਗਿਆ, ਹਫਤਾ, ਦਸ ਦਿਨ, ਪੰਦਰਾਂ, ਵੀਹ ਦਿਨ ਜਿੰਨੇ ਦਾ ਵੀਜ਼ਾ ਹੁੰਦਾ ਸੀ, ਅਗਲਾ ਉਹਦੇ ਹਿਸਾਬ ਨਾਲ ਉੱਥੇ ਜਾ ਕੇ ਆਪਦੀ ਰਿਟਰਨਿੰਗ ਟਿਕਟ ਕਰਵਾ ਲੈਂਦਾ ਸੀ।
ਹੂੰ
ਪਰ ਹੁਣ ਤੁਹਾਨੂੰ ਉਲਟ ਕਰਤਾ, ਦੁਬਈ ਨੇ ਹੋਰ ਸਖਤਾਈ ਕਰਤੀ, ਤੁਹਾਨੂੰ ਰਿਟਰਨਿੰਗ ਟਿਕਟ ਪਹਿਲਾਂ ਬਣਾਉਣੀ ਪਊਗੀ, ਮਤਲਬ ਵਾਪਸ ਆਉਣ ਦਾ ਤੁਹਾਨੂੰ ਪਹਿਲਾਂ ਉਹ ਕਰਨਾ ਪਊਗਾ।
ਹੂੰ
ਕਿਉਂਕਿ ਕੰਟਰੀਆਂ ਨੂੰ ਕੀ ਹੋ ਗਿਆ ਕਿ ਇਹ ਆਉਂਦੇ ਆ, ਖਾਸ ਤੌਰ ਤੇ ਬੈਚਲਰਸ ਜਿਹੜੇ ਜਾਂਦੇ ਆ, ਅਨਮੈਰਿਡ ਜਿਹੜੇ ਸ਼ੌਂਕ ਰੱਖਦੇ ਆ, ਮੰਨ ਲਓ ਫਾਰ ਐਗਜ਼ਾਮਪਲ ਤੁਸੀਂ ਹੋ, ਹੁਣ ਪਿੱਛੇ ਤੁਸੀਂ ਦੁਬਈ ਵੀ ਜਾ ਕੇ ਆਏ ਹੋ ਹਨਾ, ਜਾਂ ਮੈਂ, ਕੋਈ ਵੀ ਬੰਦਾ ਜਾਣਾ ਚਾਹੁੰਦਾ ਹੈਗਾ, ਤਾਂ ਉਹਨਾਂ ਦੇ ਉੱਤੇ ਇੱਕ ਸ਼ੱਕ ਦੀ ਨਿਗਾਹ ਦੇ ਨਾਲ ਉਹ ਦੇਖਦੇ ਆ, ਕਿਉਂਕਿ ਭਾਰਤ ਦੇ ਅੰਦਰ ਸਭ ਨੂੰ ਪਤਾ ਸਾਰੀਆਂ ਕੰਟਰੀਆਂ ਨੂੰ ਕਿ ਭਾਈ ਬੇਰੁਜ਼ਗਾਰੀ ਆ ਤੇ ਇਹ ਕੰਮ ਲੱਭਣ ਵਾਸਤੇ ਸਾਡੇ ਮੁਲਕਾਂ ਦੇ ਵਿੱਚ ਆਉਂਦੇ ਆ।
ਬਿਲਕੁਲ। ਬਿਲਕੁਲ।
ਹੁਣ ਸਿੰਗਾਪੁਰ ਦੇਖੋ, ਇੱਕ ਜਿਹੜਾ ਉਹ ਮੁਲਕ ਜਿਹੜਾ ਕਬਰਿਸਤਾਨ ਸੀਗਾ, ਜਿਹੜਾ ਇੱਕ ਬਹੁਤ ਹੀ ਪਿਛੜਿਆ ਹੋਇਆ ਮੁਲਕ ਸੀਗਾ, ਬਹੁਤ ਗਰੀਬੀ ਸੀ ਉਹ ਕਿਸੇ ਸਮੇਂ ਉਸ ਮੁਲਕ ਦੇ ਅੰਦਰ, ਕਬਰਿਸਤਾਨ ਦੇ ਉੱਤੇ ਉਹ ਤਿਆਰ ਹੋਇਆ। ਪਰ ਅੱਜ ਉਹਦੀ ਦੁਨੀਆ ਦੇ ਵਿੱਚ ਜਿਹੜੀ ਉਹਦੀ ਪਾਸਪੋਰਟ ਦੀ ਰੈਂਕਿੰਗ ਆ, ਜੇਕਰ ਤੁਹਾਡੇ ਕੋਲ ਸਿੰਗਾਪੁਰ ਦਾ ਪਾਸਪੋਰਟ ਹੈਗਾ, ਤੁਸੀਂ ਬਣਾ ਲੈਂਦੇ ਹੋ, ਉੱਥੇ ਜਾ ਕੇ ਰਹਿ ਕੇ ਸਿਟੀਜ਼ਨਸ਼ਿਪ ਉੱਥੋਂ ਦੀ ਲੈ ਲੈਂਦੇ ਹੋ, ਤਾਂ ਜਿਹੜੀ ਉਹਦੀ ਰੈਂਕਿੰਗ ਆ ਨਾ ਜਗਪ੍ਰੀਤ, ਉਹ ਨੰਬਰ ਵਨ ਦੇ ਉੱਤੇ ਆ।
ਇਹ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਅੰਕੜਾ। ਤੇ ਸਾਡੇ ਜਿਹੜੇ ਭਾਰਤ ਦੀ ਐਡਾ ਵੱਡਾ ਮੁਲਕ, ਸਾਡੇ ਕੋਲ ਸਾਰਾ ਕੁਝ ਹੋ ਕੇ ਵੀ ਤੇ ਹਾਲੇ ਤੱਕ ਸਾਡੀਆਂ ਸਰਕਾਰਾਂ ਦੀ ਤਰਾਸਦੀ ਆ। ਦੇਖੋ ਕਿ ਸਾਡੇ ਭਾਰਤ ਦੀ ਰੈਂਕਿੰਗ ਪਚਾਸੀ ਆ, ਅਸੀਂ ਪਚਾਸਵੀਂ ਨੰਬਰ ਦੇ ਉੱਤੇ ਸਾਡਾ ਪਾਸਪੋਰਟ ਆਉਂਦਾ। ਇਹੀ ਕਾਰਨ ਆ ਕਿ ਸਾਡੇ ਜਿਹੜੇ ਵੀਜ਼ੇ Reject ਹੁੰਦੇ ਆ ਵੱਡੀ ਗਿਣਤੀ ਦੇ ਵਿੱਚ। ਸਾਨੂੰ ਕੰਟਰੀਆਂ ਦੇ ਵਿੱਚ ਜਾਣ ਤੋਂ, ਹੁਣ ਯੂ ਐਸ ਦਾ ਤੁਸੀਂ ਵਰਕ ਪਰਮਿਟ ਛੱਡੋ, ਸਟੱਡੀ ਛੱਡੋ, ਲੋਕਾਂ ਨੂੰ ਟਰੈਵਲਿੰਗ ਵੀਜ਼ੇ ਨਹੀਂ ਮਿਲਦੇ ਹੈਗੇ।
ਨਹੀਂ ਮਿਲਦੇ।
ਡੌਂਕੀ ਲਾਉਣ ਦੇ ਰੀਜ਼ਨ ਹੀ ਇਹ ਹੈ। ਜੇ ਤੁਹਾਡੇ ਦੇਖੋ, ਜੇ ਸਾਡੀ ਗੌਰਮੈਂਟਾਂ ਇਸ ਚੀਜ਼ ਦਾ ਹੱਲ ਲੱਭਦੀਆਂ, ਜੇ ਸਾਡੇ ਪਾਸਪੋਰਟ ਦੀ ਰੈਂਕਿੰਗ ਚੰਗੀ ਹੁੰਦੀ ਤਾਂ ਸਾਨੂੰ ਆਹ ਡੌਂਕੀ ਲਾਉਣੀ ਹੀ ਨਹੀਂ ਪੈਣੀ ਸੀਗੀ, ਤਾਂ ਸਾਨੂੰ ਟਰੈਵਲਿੰਗ ਵੀਜ਼ੇ ਮਿਲ ਜਾਂਦੇ। ਹੁਣ ਇੱਕ ਨਾ ਹੋਰ ਹੁੰਦਾ, ਜਦੋਂ ਰੈਂਕਿੰਗ ਦੇ ਹਿਸਾਬ ਨਾਲ ਨਾ ਤੁਹਾਨੂੰ ਕੁਝ ਕੰਟਰੀਆਂ ਦੇ ਅੰਦਰ ਤੁਸੀਂ ਵੀਜ਼ਾ ਫ੍ਰੀ ਹੁੰਦਾ ਤੁਹਾਨੂੰ, ਮਤਲਬ ਕਿ ਵੀਜ਼ਾ ਤੁਹਾਨੂੰ ਲੈਣਾ ਨਹੀਂ ਪੈਂਦਾ, ਤੁਸੀਂ ਬਿਨਾਂ ਵੀਜ਼ਾ ਲਏ ਸਿੱਧੀ ਅਪਰੂਵਲ ਹੁੰਦੀ ਆ, ਉਹ ਲੈ ਕੇ ਤੁਸੀਂ ਜਾ ਸਕਦੇ ਹੋ। ਹੁਣ ਉਹਦੇ ਵਿੱਚ ਜਿਹੜੀ ਭਾਰਤ ਦੇ ਕੋਲੇ ਆ ਵੀਜ਼ਾ ਫ੍ਰੀ ਟਰੈਵਲਿੰਗ ਹੈਗੀ ਆ ਡਿਸਟੈਂਸ ਸਤਵੰਜਾ ਕੰਟਰੀਆਂ ਦੇ ਵਿੱਚ ਭਾਰਤ ਦੇ ਪਾਸਪੋਰਟ ਦੇ ਉੱਤੇ ਤੁਸੀਂ ਜਾ ਸਕਦੇ ਹੋ, ਜਿਹਦੇ ਵਿੱਚ ਮੰਨ ਲਓ ਆਪਣਾ ਨੇਪਾਲ ਆ ਜਾਂਦਾ ਹੈਗਾ, ਠੀਕ ਹੈ ਜੀ, ਪਾਕਿਸਤਾਨ ਆ ਜਾਂਦਾ, ਚੀਨ ਜਾਣਾ ਹੋਵੇ ਤਾਂ ਵੀ ਆਪਾਂ ਨੂੰ ਵੀਜ਼ਾ ਲੈਣਾ ਪੈਂਦਾ, ਸਿੰਗਾਪੁਰ, ਮਲੇਸ਼ੀਆ, ਇੱਧਰ ਤਾਂ ਸਾਰੀਆਂ ਕੰਟਰੀਆਂ, ਦੁਬਈ ਵਗੈਰਾ, ਇੱਧਰ ਤਾਂ ਸਭ ਵੀਜ਼ਾ ਲੈਣਾ ਹੀ ਪੈਂਦਾ।
ਜੀ ਬਿਲਕੁਲ।
ਜਿਹੜੀਆਂ ਨਿੱਕੀਆਂ ਨਿੱਕੀਆਂ ਕੰਟਰੀਆਂ ਹੈਗੀਆਂ, ਅਫਗਾਨਿਸਤਾਨ ਚਲੋ ਉਹ ਜਾ ਨਹੀਂ ਸਕਦੇ ਹੁਣ ਤਾਂ ਬੰਦ ਹੀ ਆ, ਵੀ ਉਹ ਇਹ ਸਤਵੰਜਾ ਇਹਦੇ ਵਿੱਚ ਆਉਂਦੇ ਆ।
ਹੂੰ
ਤੇ ਜਿਹੜਾ ਸਿੰਗਾਪੁਰ ਦੀ ਹੈਗੀ ਆ, ਉਹਨਾਂ ਦੇ ਪਾਸਪੋਰਟ ਦੇ ਉੱਤੇ ਇੱਕ ਸੌ ਪਚਾਨਵੇਂ ਕੰਟਰੀਆਂ ਫ੍ਰੀ, ਤੁਹਾਨੂੰ ਵੀਜ਼ਾ ਨਹੀਂ ਲੈਣਾ ਪਊਗਾ, ਵੀਜ਼ਾ ਫੀਸ ਨਹੀਂ ਪੇ ਕਰਨੀ ਪਊਗੀ, ਹਾਂ ਵੀਜ਼ਾ ਔਨ ਅਰਾਈਵਲ ਹੈ ਨਾ।
Visa free, visa on arrival ਹੁੰਦਾ ਉੱਥੇ ਜੀ।
ਇਹ ਬੜਾ ਫਰਕ ਆ ਇਹ ਦੇ ਵਿੱਚ। ਜਿਵੇਂ ਹੁਣ ਇਹ ਇਹੀ ਕਾਰਨ ਆ ਕਿ ਦੁਬਈ ਦਾ ਵੀ ਜਿਹੜਾ ਹੈਗਾ ਗਾ, ਦੁਬਈ ਦੇ ਵੀ ਕਈ ਮੈਂ ਸਾਨੂੰ ਇਹ ਅੰਕੜੇ ਮਿਲੇ ਨਹੀਂ ਕਿ ਅਸੀਂ ਕੋਸ਼ਿਸ਼ ਕੀਤੀ, ਪਰ ਮਲੇਸ਼ੀਆ ਦੇ ਵਿੱਚ, ਹੁਣ ਮਲੇਸ਼ੀਆ ਵੀ ਇੱਕ ਛੋਟਾ ਦੇਸ਼ ਹੈ, ਸਾਡੇ ਬਹੁਤ ਸਾਰੇ ਪੰਜਾਬੀ ਨੌਜਵਾਨ, ਭਾਰਤ ਦੇ ਨੌਜਵਾਨ ਜਿਹੜੇ ਉੱਧਰ ਕੰਮ ਕਰਨ ਦੇ ਲਈ ਜਾਂਦੇ ਆ। ਮਲੇਸ਼ੀਆ ਦੀ ਜਿਹੜੀ ਰੈਂਕਿੰਗ ਆ ਉਹ ਬਾਰਾਂ ਗੀ ਤੇ ਇੱਕ ਸੌ ਤਰਾਸੀ ਕੰਟਰੀਆਂ ਮਲੇਸ਼ੀਆ ਦੇ ਤੁਸੀਂ ਪਾਸਪੋਰਟ ਦੇ ਉੱਤੇ ਘੁੰਮ ਸਕਦੇ ਹੋ।
ਹੂੰ
ਚਾਈਨਾ ਸੱਠਵੇਂ ਨੰਬਰ 'ਤੇ ਆ ਜੀ, ਪਚਾਸੀ ਦੇਸ਼ ਜਿਹੜੇ ਚਾਈਨਾ ਨੂੰ ਅਲਾਓ ਕਰਦੇ ਆ ਕਿ ਤੁਸੀਂ ਘੁੰਮ ਸਕਦੇ ਹੋ। ਪਰ ਇਹ ਜਿਹੜੇ ਅੰਕੜੇ ਆ ਨਾ, ਹੁਣ ਇਹ ਗੱਲ ਇਹ ਨਹੀਂ ਹੈਗੀ ਯਾਰ ਪਹਿਲੇ ਦੂਜੇ ਨੰਬਰ ਦੀ ਰੇਸ ਦੀ ਗੱਲ ਨਹੀਂ, ਗੱਲ ਇਹ ਆ ਕਿ ਇੱਥੋਂ ਪਤਾ ਲੱਗਦਾ ਕਿ ਤੁਹਾਡਾ ਦੇਸ਼ ਕਿੰਨਾ ਕੁ ਵਿਕਸਿਤ ਆ। ਇੱਕ ਸੌ ਤਿੰਨ ਦੇ ਉੱਤੇ ਪਾਕਿਸਤਾਨ ਆ ਤੇ ਅਸੀਂ ਕਿੰਨੇ ਕੁ ਫਰਕ 'ਚ ਰਹਿ ਗਏ ਆ ਉਹਦੇ। ਸਾਡਾ ਗੁਆਂਢੀ ਮੁਲਕ ਆ ਤੇ ਉਹਦੇ ਤੋਂ ਵੱਧ ਆਬਾਦੀ ਆ, ਵੱਧ ਖੇਤਰਫਲ ਆ, ਸਾਡੇ ਕੋਲ ਵੱਧ ਸਾਰਾ ਕੁਛ ਆ, ਕਿੰਨੇ ਉਹ ਗਰੀਬ ਆ ਤੇ ਅਸੀਂ ਕੀ ਕਰ ਰਹੇ ਆ। ਛੇ ਸੌ ਬਾਹਠ ਕਰੋੜ ਰੁਪਏ ਜਿਹੜੀ ਤੁਹਾਨੂੰ ਮੈਂ ਇਨਕਮ ਦ ਰਕਮ ਦੱਸੀ ਸੀ, ਮਾਫ ਕਰਨਾ, ਉਹ ਸਿਰਫ ਇਕੱਲੀ ਵੀਜ਼ਾ ਫੀਸ ਦੀ ਸੀਗੀ। ਪਰ ਜੇ ਤੁਸੀਂ ਨਾਲ ਬਹੁਤ ਸਾਰੇ ਕੇਸਸ ਦੇ ਵਿੱਚ ਮੈਂ ਸਰਚ ਕੀਤੀ ਹੈ, ਦੇਖਿਆ ਕਿ ਤੁਹਾਡੇ ਵੀ ਐਕਸਪੀਰੀਅੰਸ ਹੋਏ ਹੋਣਗੇ, ਜੇ ਇਹ ਬੰਦਾ ਹੋਟਲ ਬੁੱਕ ਕਰਾ ਲੈਂਦਾ ਗਾ, ਟਿਕਟਾਂ ਕਰਾ ਲੈਂਦਾ, ਪਰ ਵੀਜ਼ਾ ਮਿਲਦਾ ਨਹੀਂ ਗਾ।
ਬਿਲਕੁਲ।
ਠੀਕ ਹੈ, ਹੁਣ ਕਈ ਵਾਰ ਬੰ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਨੌਲੇਜ ਨਹੀਂ ਹੁੰਦੀ, ਉਹ ਹੋਟਲ ਵੀ ਉਹ ਕਰਾਉਂਦੇ ਆ ਜਿਨ੍ਹਾਂ ਦੀ ਰਿਫੰਡੇਬਲ ਨਹੀਂ ਹੁੰਦੀ ਗੀ, ਪੇਮੈਂਟ ਵਾਪਸ ਨਹੀਂ ਆਉਂਦੀ, ਉਹ ਵੀ ਲੋਸ ਹੋਇਆ ਬਹੁਤ ਸਾਰੇ ਲੋਕਾਂ ਨੂੰ।
ਹੂੰ ਬਹੁਤ
ਇੱਕ ਬੜੇ ਬੰਦੇ, ਮੈਂ ਟਵਿੱਟਰ ਦੇ ਉੱਤੇ ਜਿਹੜੇ ਟਵੀਟ ਪੜ੍ਹੇ ਆ ਚੰਗੇ ਬਿਜ਼ਨਸਮੈਨ, ਇੱਕ ਬੰਦੇ ਨੂੰ ਸਾਢੇ ਤਿੰਨ ਲੱਖ ਰੁਪਏ ਦਾ ਘਾਟਾ ਪਿਆ।
ਸਿਰਫ ਵੀਜ਼ਾ ਨਾ ਆਉਣ ਕਰਕੇ।
Visa Reject ਹੋ ਗਿਆ ਜੀ। ਹੋਟਲ ਬੁੱਕ ਕਰਾ ਲਿਆ ਸੀ, ਅੱਗੇ ਪਲਾਨ ਸੀਗੇ, ਟਰੈਵਲਿੰਗ, ਟੈਕਸੀਆਂ ਟੁਕਸੀਆਂ ਸਾਰਾ ਕੁਛ ਕਰਾ ਲਿਆ ਸੀਗਾ, ਇਵੈਂਟ ਕਰਨਾ ਸੀ ਕੋਈ ਜਾ ਕੇ, ਕੋਈ ਸੀਗਾ ਫੰਕਸ਼ਨ ਵਗੈਰਾ, ਸਾਢੇ ਤਿੰਨ ਲੱਖ ਦਾ ਨੁਕਸਾਨ ਹੋ ਗਿਆ। ਤੇ ਉਹਨੇ ਲਿਖ ਕੇ ਪਾਇਆ, ਕਹਿੰਦਾ ਮੈਂ ਟਰੈਵਲ ਨਹੀਂ ਕਰੂੰਗਾ ਇਹ ਤੋਂ ਬਾਅਦ। ਬੰਦੇ ਹੋ ਜਾ। ਇੱਕ ਮਸ਼ਹੂਰ ਯੂਟਿਊਬਰ ਦੇ ਨਾਲ ਇਹ ਹਾਦਸਾ ਵਾਪਰਿਆ, ਉਹਨੇ ਆਪਦੀ ਦੱਸੀ ਆ, ਉਹਨੇ ਵੀ ਟਵੀਟ ਕੀਤਾ ਹੋਇਆ। ਉਹਦੇ ਤੇ ਉਹਦੇ ਦੋਸਤ ਨੇ ਜਾਣਾ ਸੀਗਾ, ਦੋਨਾਂ ਇਕੱਠਿਆਂ ਨੂੰ ਵੀਜ਼ਾ ਅਪਲਾਈ ਕੀਤਾ, ਉਹਦਾ ਆਪਦਾ ਆ ਜਾਂਦਾ, ਦੋਸਤ ਦਾ ਰਹਿ ਜਾਂਦਾ। ਤੇ ਉਹਨਾਂ ਦਾ ਪਲਾਨ ਹੁੰਦਾ ਪਹਿਲਾਂ ਉਹਨਾਂ ਨੇ ਫਲਾਈਟ ਲੈਣੀ ਹੁੰਦੀ ਆ, ਉਸ ਤੋਂ ਬਾਅਦ ਅੱਗੇ ਉਹਨਾਂ ਦੇ ਕਰੂਜ਼ ਦਾ ਵੀਜ਼ਾ ਹੁੰਦਾ।
ਹੂੰ
ਕਰੂਜ਼ ਦਾ ਵੀਜ਼ਾ ਤੁਸੀਂ ਦੇਖੋ, ਸਪੇਨ ਜਾਣਾ ਸੀਗਾ ਉਹਨਾਂ ਨੇ ਕਰੂਜ਼ ਦੇ ਉੱਤੇ, ਤਾਂ ਉਹ ਕਹਿੰਦਾ ਇੱਕ ਦਿਨ ਪਹਿਲਾਂ, ਇੱਕ ਦਿਨ ਬਾਅਦ ਸਾਡੀ ਫਲਾਈਟ ਆ, ਇੱਕ ਦਿਨ ਪਹਿਲਾਂ ਵੀਜ਼ਾ ਮੇਰਾ ਆ ਜਾਂਦਾ, ਉਹਦਾ Reject ਹੋ ਜਾਂਦਾ, ਤੇ ਇੱਕ ਦਿਨ 'ਚ ਬੰਦਾ ਕੁਝ ਵੀ ਨਹੀਂ ਕਰ ਸਕਦਾ।
ਹੂੰ
ਹੁਣ ਉਹ ਕਰੂਜ਼ ਵਾਲੇ ਪੈਸੇ ਵੀ ਗਏ, ਫਲਾਈਟ ਵਾਲੇ ਪੈਸੇ ਵੀ ਗਏ, ਤੇ ਜਿਹੜਾ ਅੱਗੇ ਹੋਟਲ ਕਰਾਇਆ ਸੀ ਉਹ ਵੀ ਗਏ।
ਬਿਲਕੁਲ ਲਾਸ ਤਾਂ ਹੈ ਹੀ ਰਾਜਦੀਪ, ਪਰ ਅ, ਜੇ ਦੁਬਈ ਨੇ ਐਡਾ ਵੱਡਾ ਫੈਸਲਾ ਲਿੱਤਾ ਹੈ ਆਪਣੇ ਇੰਡੀਆ ਉੱਤੇ, ਜਾਂ ਕਿਉਂਕਿ ਪਹਿਲਾਂ ਤਾਂ ਬੜੇ ਈਜ਼ੀਲੀ ਵੀਜ਼ਾ ਮਿਲ ਜਾਂਦਾ ਹੁੰਦਾ ਸੀ ਦੁਬਈ ਦਾ।
ਨਹੀਂ ਬਿਲਕੁਲ, ਪਹਿਲਾਂ ਜਿਹੜੀ ਰੈਂਕਿੰਗ ਸੀ ਨਾ ਜਗਪ੍ਰੀਤ, ਪਹਿਲਾਂ ਸੌ ਦੇ ਵਿੱਚੋਂ ਇੱਕ ਤੋਂ ਤਿੰਨ ਫਾਈਲਾਂ ਹੀ Reject ਹੁੰਦੀਆਂ ਸੀਗੀਆਂ, ਇੱਕ ਤੋਂ ਤਿੰਨ ਪਰਸੈਂਟ ਦੀ ਰੈਂਕਿੰਗ ਸੀ।
ਜੀ,
ਪਰ ਅੱਜ ਪਰ ਡੇ ਦੀ ਜਿਹੜੀ ਰੈਂਕਿੰਗ ਆ ਰਹੀ ਆ, ਪਰ ਡੇ ਦੁਬਈ ਦੇ ਵੀਜ਼ੇ ਚੋਂ ਪੰਜ ਤੋਂ ਛੇ ਫਾਈਲਾਂ Reject ਹੋ ਰਹੀਆਂ ਨੇ ਸੌ ਦੇ ਵਿੱਚੋਂ।
ਸੌ ਦੇ ਵਿੱਚੋਂ।
ਤੇ ਹਾਲਾਂਕਿ ਪਹਿਲਾਂ ਇਹ ਵੀ ਹੁੰਦਾ ਸੀ ਕਿ ਤੁਸੀਂ ਇੱਕ ਵਾਰੀ Reject ਹੋ ਗਈ, ਦੁਬਾਰੇ ਲਾਉਂਗੇ ਤਾਂ ਤੁਹਾਨੂੰ ਮਿਲ ਜਾਂਦਾ ਸੀ ਵੀਜ਼ਾ।
ਹੂੰ
ਹੁਣ ਜੇ ਤੁਸੀਂ ਇੱਕ ਵਾਰੀ Reject ਹੋ ਗਿਆ, ਦੁਬਾਰੇ ਨਹੀਂ ਮਿਲਦਾ। ਇਹ ਬਹੁਤ ਵੱਡਾ ਤੁਹਾਨੂੰ ਕਿਊ ਆਰ ਕੋਡ ਦਿਖਾਉਣਾ। ਬਹੁਤ ਸਾਰੇ ਲੋਕ, ਅੱਛਾ ਇਹ 'ਚ ਨਾ ਆਪਣੇ ਜੁਗਾੜੀ ਬਹੁਤ ਆ ਇੰਡੀਆ ਦੇ ਵਿੱਚ, ਬੜੇ ਲੋਕ ਕਹਿੰਦੇ ਜੀ ਅਸੀਂ ਜਾਅਲੀ ਹੋਟਲ ਦੀ ਟਿਕਟ ਬਣਾ ਲਾਂਗੇ, ਉਹ ਕਰ ਲਾਂਗੇ, ਦਿਖਾ ਕੇ ਐਮਬੈਸੀ ਨੂੰ ਚੱਲ ਜਾਂਗੇ, ਪਰ ਉੱਥੇ ਉਹ ਕਿਊ ਆਰ ਕੋਡ ਮੰਗਦੇ ਆ, ਤੁਹਾਨੂੰ ਕਿਊ ਆਰ ਕੋਡ ਦੇਣਾ ਪਊਗਾ।
ਹੂੰ
ਉਹ ਸਕੈਨ ਕਰਨਗੇ, ਸਕੈਨ ਹੋਊਗਾ, ਸਹੀ ਨਿਕਲੂਗਾ ਤਾਂ ਤਾਂ ਤੁਹਾਨੂੰ ਮਿਲੂਗਾ। ਫੰਡ ਤੁਹਾਨੂੰ ਪ੍ਰੋਪਰ ਦਿਖਾਉਣੇ ਪੈਣਗੇ। ਇਹ ਬਹੁਤ ਜਿਹੜੀਆਂ ਸਟ੍ਰਿਕਟਨੈਸ ਲੱਗ ਰਹੀਆਂ ਨੇ ਭਾਰਤ ਦੇ ਉੱਤੇ, ਇਹ ਇਸ ਕਰਕੇ ਲੱਗ ਰਹੀਆਂ ਕਿਉਂਕਿ ਸਾਡੇ ਜਿਹੜੇ ਪਾਸਪੋਰਟ ਦੀ ਰੈਂਕਿੰਗ ਆ ਉਹ ਦਿਨ ਪ੍ਰਤੀ ਦਿਨ ਡਿੱਗਦੀ ਜਾ ਰਹੀ ਆ।
ਕਿਉਂਕਿ ਲੋਕ ਇਦਾਂ ਦੇ ਕੰਮ ਕਰਦੇ ਨੇ ਰਾਜਦੀਪ, ਸਮਗਲਿੰਗ ਜਿਹੜੀ ਇੰਡੀਆ ਦੇ ਥਰੂ ਹੁੰਦੀ ਹੈ ਬਹੁਤ, ਆਪਾਂ ਰੋਜ਼ ਦੇਖਦੇ ਹਾਂ, ਰੀਲਾਂ 'ਚ ਦੇਖਦੇ ਹਾਂ ਕਿ ਅੱਜ ਏਅਰਪੋਰਟ ਤੇ ਸੋਨਾ ਫੜਿਆ ਗਿਆ, ਜਾਂ ਏਅਰਪੋਰਟ ਦੇ ਅ, ਜਿਹੜੀ ਇਲੈਕਟ੍ਰੋਨਿਕਸ ਦੇ ਸਮਾਨ ਨੇ ਉਹ ਫੜੇ ਗਏ, ਜਾਂ ਹੀਰੇ ਫੜੇ ਗਏ, ਜਾਂ ਡਾਲਰਸ ਫੜੇ ਗਏ।
ਬਿਲਕੁਲ
ਆ ਜਿਹੜੇ ਦੋ ਨੰਬਰ ਦੇ ਕੰਮ ਹੋ ਰਹੇ ਆ ਨਾ ਏਅਰਪੋਰਟਸ ਦੇ ਥਰੂ, ਇਹ ਵੀ ਤੁਹਾਡੀ ਰੈਂਕਿੰਗ 'ਚ ਬਹੁਤ ਜ਼ਿਆਦਾ ਅਸਰ ਪਾਉਂਦੇ ਆ।
ਬਿਲਕੁਲ, ਇਹ ਤਾਂ ਫਰਕ ਪੈਂਦਾ ਹੀ ਆ ਨਾ। ਹੁਣ ਦੇਖੋ ਉਹੀ ਗੱਲ ਆ ਵੀ ਅਸੀਂ ਜੁਗਾੜ, ਅਸੀਂ ਇਹ ਤਾਂ ਦੇਖਦੇ ਨਹੀਂ ਕਿ ਇਫੈਕਟ ਕੀ ਪੈ ਰਿਹਾ। ਸਾਡੇ ਇੱਕ ਨਿੱਕੀ ਜਿਹੀ ਗੱਲ ਪਿੱਛੇ, ਜਿਵੇਂ ਤੁਸੀਂ ਸਮਗਲਿੰਗ ਦੀ ਗੱਲ ਕੀਤੀ ਆ, ਦੁਬਈ ਦੇ ਵਿੱਚ ਸਭ ਨੂੰ ਪਤਾ ਸੋਨਾ ਸਸਤਾ ਭਾਈ, ਅਗਲਾ ਘੁੰਮਣ ਜਾਂਦਾ ਦੋ ਤਿੰਨ ਕਿਲੋ, ਅਗਲਾ ਕਹਿੰਦਾ ਵੀ ਮੈਂ ਜੁਗਾੜ ਜੂੜ ਲਾ ਕੇ ਲੈ ਜਾ। ਉਹ ਜਦੋਂ ਫੜੇ ਜਾਂਦੇ ਆ ਕੇ, ਉਹ ਤੁਹਾਡੇ ਦੇਸ਼ ਦੀ, ਤੁਹਾਡੇ ਪਾਸਪੋਰਟ ਦੀ ਰੈਂਕਿੰਗ ਡਾਊਨ ਜਾਂਦੀ ਆ। ਸਿੰਬਲ ਸਕੋਰ ਜਿਵੇਂ ਆਪਣੇ ਅਕਾਊਂਟ ਦਾ ਹੁੰਦਾ ਉਵੇਂ ਜਾਣਾ ਹੀ ਉਹ ਤਾਂ।
ਬਿਲਕੁਲ
ਇਹ ਚੀਜ਼ਾਂ ਹੋ ਰਹੀਆਂ ਨੇ। ਮੈਨੂੰ ਲੱਗਦਾ ਚਲੋ ਦੇਖੋ ਲੋਕ ਤਾਂ ਹਰ ਕਿਤੇ ਹੁੰਦੇ ਆ ਜਗਪ੍ਰੀਤ, ਜਿਹੜੇ ਤਸਕਰ ਆ ਜਿਨ੍ਹਾਂ ਨੇ ਦੋ ਨੰਬਰ ਦੇ ਕੰਮ ਕਰਨੇ ਉਹ ਹਰ ਮੁਲਕਾਂ ਦੇ ਅੰਦਰ ਹੈਗੇ ਆ, ਪਰ ਕਿਤੇ ਨਾ ਕਿਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਸਰਕਾਰ ਨੂੰ ਚਾਹੀਦਾ ਕਿ ਅੱਜ ਉਹ ਚੱਕਣ।
ਬਿਲਕੁਲ
ਹੁਣ ਤੁਸੀਂ ਐਡੀ ਹੈਰਾਨੀ ਦੀ ਗੱਲ ਆ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਆਪਣੀ ਇੰਟਰਵਿਊ ਦੇ ਅੰਦਰ ਇਹ ਗੱਲ ਬੋਲੀ ਆ, ਉਹਨਾਂ ਦੀ ਹੀ ਜ਼ਬਾਨੀ ਬੋਲੀ ਹੋਈ ਗੱਲ ਦੱਸ ਰਿਹਾ ਕਿ ਯੂ ਐਸ ਨੇ ਉਹਨਾਂ ਦਾ Visa Reject ਕਰਤਾ। ਉਸ ਮੁਲਕ ਦੇ ਹਾਲਾਤ ਕੀ ਹੋਣਗੇ ਜਿਸ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਦੂਜਾ ਮੁਲਕ ਵੀਜ਼ਾ ਨਹੀਂ ਦੇ ਰਿਹਾ ਹੈਗਾ।
ਹੁਣ ਪ੍ਰਧਾਨ ਮੰਤਰੀ ਡੌਂਕੀ ਲਾ ਕੇ ਚੱਲ ਜਾਣਾ, ਬਹੁਤ ਬਹੁਤ ਸਾਰੇ ਕਹਿਣਗੇ ਜੀ ਡੌਂਕੀ ਲਾ ਕੇ ਚੱਲ ਜਾਓ, ਥੱਲੇ ਕਮੈਂਟ ਆਉਣਗੇ।
ਜਾ ਸਕਦੇ ਆ ਪਨਾ ਪਨਾ ਪਨਾਮਾ ਦੇ ਜੰਗਲਾਂ 'ਚ ਜਾ ਸਕਦੇ ਨੇ।
ਪਰ ਉਹਦੇ ਵੀ ਹੁਣ ਤਾਂ ਭਾਈ ਟਰੰਪ ਸਾਹਿਬ ਕਹਿੰਦੇ ਵੀ ਮੈਕਸੀਕੋ ਦੇ ਬਾਰਡਰ ਤੋਂ ਆ ਕੇ ਦਿਖਾਇਓ, ਫੜ ਕੇ ਵਾਪਸ ਭੇਜਾਂਗੇ।
ਬਹੁਤ ਸਾਰੇ ਪਹਿਲਾਂ ਵੀ ਟਰੰਪ ਨੇ ਦੇਖੋ ਬਹੁਤ ਸਾਰੇ ਜਿਹੜੇ ਇਲੀਗਲ ਮਾਈਗ੍ਰੈਂਟ ਸੀਗੇ ਜਿਹੜੇ ਆਪਣੇ ਇੱਥੋਂ ਜਾਂਦੇ ਸੀ, ਇੱਕ ਵੇ ਆਊਟ ਲੱਭਿਆ ਹੋਇਆ ਸੀ ਲੋਕਾਂ ਨੇ ਕਿ ਕੈਂਪ ਚ ਲਾਓ ਸਾਲ ਡੇਢ ਤੇ ਉਦੋਂ ਬਾਅਦ ਚ ਫਾਈਲ ਲਾ ਦਿਓ, ਅਸਾਈਲਮ ਮਿਲ ਜਾਂਦਾ ਸੀਗਾ ਤੇ ਉਦੋਂ ਬਾਅਦ ਬਾਰਾਂ ਸਾਲਾਂ 'ਚ ਤੁਹਾਨੂੰ ਪਾਸਪੋਰਟ ਦੇ ਦਿੱਤਾ ਜਾਂਦਾ ਸੀਗਾ।
ਹੂੰ ਬਿਲਕੁਲ।
ਪਰ ਹੁਣ ਉਹਨਾਂ ਨੇ ਕਿਹਾ ਵੀ ਜਿਹੜਾ ਇੱਥੋਂ ਦਾ ਨਹੀਂ ਹੈਗਾ ਉਹਨੂੰ ਸਿਟੀਜ਼ਨਸ਼ਿਪ ਅਸੀਂ ਨਹੀਂ ਦੇਵਾਂਗੇ।
ਹੂੰ
ਬਹੁਤ ਸਾਰੇ ਹੋਰ ਵੀ ਬੜੇ ਕਾਰਨ ਹੋਏ, ਜਿਵੇਂ ਆਪਣੇ ਇੰਡੀਆ ਤੋਂ ਲਾ ਲਓ ਜਾਂ ਚਾਈਨੀਜ਼ ਬੜਾ ਇਹ ਕਰਦੇ ਸੀਗੇ ਵੀ ਮੰਨ ਲਓ ਜਿਨ੍ਹਾਂ ਕੋਲ ਦਸ ਸਾਲ ਦਾ ਵੀਜ਼ਾ ਤਾਂ ਛੇ ਮਹੀਨੇ ਦੀ ਤੁਹਾਨੂੰ ਐਂਟਰੀ ਮਿਲਦੀ ਹੈ, ਤਾਂ ਉਹ ਪੰਜ ਮਹੀਨੇ ਜਦੋਂ ਨਿਆਣਾ ਹੋਣ ਵਾਲਾ ਹੁੰਦਾ ਸੀ, ਪੰਜ ਮਹੀਨੇ ਪਹਿਲਾਂ ਟਰੈਵਲ ਕਰਦੇ ਸੀਗੇ, ਬੱਚਾ ਉੱਥੇ ਜੰਮਦੇ ਸੀ, ਬੱਚਾ ਸਿਟੀਜ਼ਨ ਹੋ ਜਾਂਦਾ ਸੀਗਾ।
ਹੂੰ ਉਹ ਬਾਈ ਬਰਥ ਜਿਹੜੀ ਸਿਟੀਜ਼ਨਸ਼ਿਪ ਸੀ ਉਹ ਵੀ ਉਹਨੇ ਖਤਮ ਕਰ ਦਿੱਤੀ।
ਹਾਂ, ਬਾ ਉਹ ਉਹ ਵੀ ਖਤਮ ਕਰਤੀ ਹੈ। ਤਾਂ ਉਹ ਜਦੋਂ ਉੱਥੇ ਬੱਚਾ ਜੰਮ ਗਿਆ ਤੇ ਉਦੋਂ ਬਾਅਦ 'ਚ ਸਿਟੀਜ਼ਨ ਉੱਥੋਂ ਦਾ ਹੋ ਗਿਆ, ਤਾਂ ਤੁਹਾਨੂੰ ਐਜ਼ ਏ ਪੇ ਗਾਰਡੀਅਨ ਉੱਥੋਂ ਦਾ ਵੀਜ਼ਾ ਐਕਸਟੈਂਡ ਮਿਲ ਜਾਂਦਾ ਸੀ ਜਾਂ ਉੱਥੋਂ ਦੀ ਪੀ ਆਰ ਮਿਲ ਜਾਂਦੀ ਸੀਗੀ।
ਬਿਲਕੁਲ। ਹੂੰ ਬਿਲਕੁਲ
ਤਾਂ ਬੜੇ ਸਾਰੇ ਲੋਕਾਂ ਨੇ ਇਹ ਜੁਗਾੜ ਲਾਏ ਨੇ ਪਹਿਲਾਂ, ਜਿਨ੍ਹਾਂ ਨੂੰ ਦੇਖਦੇ ਹੋਏ ਉਹਨਾਂ ਨੇ ਕਦਮ ਚੱਕਿਆ ਕਿ ਅਸੀਂ ਜਿਹੜੇ ਇਲੀਗਲ ਮਾਈਗ੍ਰੈਂਟਸ ਹੈ ਉਹ ਇੱਥੇ ਰਹਿਣ ਨਹੀਂ ਦਿਆਂਗੇ।
ਬਿਲਕੁਲ। ਅਸਲ ਦੇ ਵਿੱਚ ਨਾ ਉਹੀ ਆ, ਚਲੋ ਆਪਾਂ ਪ੍ਰਧਾਨ ਮੰਤਰੀ ਦੀ ਗੱਲ ਮੈਂ ਇੱਥੇ ਕੰਪਲੀਟ ਕਰ ਦੇਵਾਂ, ਕਿਉਂਕਿ ਲੋਕ ਮੁੜ ਕੇ ਥੱਲੇ ਕਮੈਂਟਾਂ 'ਚ ਗੱਲ ਕਹਿਣ ਲੱਗ ਜਾਂਦੇ ਭਾਈ ਤੁਹਾਡੇ ਕੋਲ ਅਧੂਰੀ ਜਾਣਕਾਰੀ ਆ। ਹਾਲਾਂਕਿ ਉਸ ਇੰਟਰਵਿਊ ਦੇ ਅੰਦਰ ਪ੍ਰਧਾਨ ਮੰਤਰੀ ਜੀ ਨੇ ਇਹ ਵੀ ਗੱਲ ਕਹੀ ਬਾਅਦ ਦੇ ਵਿੱਚ, ਕਹਿੰਦੇ ਮੈਂ ਭਾਰਤ ਦਾ ਜਿਹੜਾ ਇਸ ਤਰੀਕੇ ਦਾ ਵੀਜ਼ਾ ਕਰ ਦੂੰ ਕਿ ਦੁਨੀਆ ਲਾਈਨਾਂ ਦੇ ਵਿੱਚ ਲੱਗੂਗੀ। ਪਰ ਹੁਣ ਉਹ ਹੁੰਦਾ ਨਹੀਂ ਹੁੰਦਾ ਬਾਅਦ ਦੀਆਂ ਗੱਲਾਂ ਨੇ। ਹੁਣ ਲੇਟੈਸਟ ਖਬਰਾਂ ਇਹ ਵੀ ਨੇ ਕਿ ਜਿਹੜੀ ਪ੍ਰਧਾਨ ਮੰਤਰੀ ਦੀ ਗੱਲਬਾਤ ਹੋ ਗਈ ਜੀ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਨਾਲ, ਜਲਦੀ ਮੁਲਾਕਾਤ ਹੋਊਗੀ। ਹੁਣ ਉਹ ਮੁਲਾਕਾਤ ਕਿੱਥੇ ਹੁੰਦੀ ਆ ਇਹ ਵੀ ਇੱਕ ਦੇਖਣਾ ਹੋਊਗਾ।
ਬਿਲਕੁਲ।
ਮੁਲਾਕਾਤ ਅਮਰੀਕਾ ਪ੍ਰਧਾਨ ਮੰਤਰੀ ਕੀ ਨਰਿੰਦਰ ਮੋਦੀ ਜਾਣਗੇ ਮਿਲਣ ਦੇ ਲਈ ਜਾਂ ਟਰੰਪ ਭਾਰਤ ਆਉਣਗੇ, ਕਿਵੇਂ ਗੱਲਬਾਤ ਹੁੰਦੀ ਹੈ, ਕਿਉਂਕਿ ਦੋਨਾਂ ਮੁਲਕਾਂ ਦੇ ਸੰਬੰਧ ਤਾਂ ਚੰਗੇ ਆ। ਪਰ ਇਹ ਬਹੁਤ ਵੱਡੀ ਹੈਰਾਨੀ ਦੀ ਗੱਲ ਆ। ਬਾਕੀ ਤੁਸੀਂ ਬਹੁਤ ਸਹੀ ਕਿਹਾ ਕਿ ਸਾਨੂੰ ਵੀ ਸਮਝਣਾ ਚਾਹੀਦਾ ਕਿ ਅੱਜ ਸਾਡੇ ਦੇਸ਼ ਦੀ, ਕਿਉਂਕਿ ਦੇਸ਼ ਤਾਂ ਸਾਡਾ ਨਾ ਯਾਰ, ਅਸੀਂ ਜਦੋਂ ਬਾਹਰ ਜਾ ਕੇ ਕਹਿੰਦੇ ਕਿ I am Indian, proud to be Indian, ਫਿਰ ਅਸੀਂ ਕਾਹਦੇ ਤੇ ਪ੍ਰਾਊਡ ਕਰਦੇ ਹਾਂ?
ਬਿਲਕੁਲ।
ਆਹ ਸਾਡੀ ਰੈਂਕਿੰਗ ਆ ਆਈ ਜਾਂਦੀ ਹੈ।
ਬਿਲਕੁਲ।
ਤਾਂ ਸਾਰਿਆਂ ਨੂੰ ਸਮਝਣਾ ਚਾਹੀਦਾ, ਇਹ ਅੰਕੜੇ ਬੜੇ ਹੈਰਾਨ ਕਰਦੇ ਨੇ। ਇੱਕ ਛੋਟੀ ਜਿਹੀ ਰਿਸਰਚ ਅਸੀਂ ਕੀਤੀ, ਕੋਸ਼ਿਸ਼ ਕੀਤੀ ਕਿ ਚਲੋ ਇਸ ਚੀਜ਼ ਨੂੰ ਰੱਖਿਆ ਜਾਵੇ ਦਰਸ਼ਕਾਂ ਦੇ ਸਾਹਮਣੇ, ਤੇ ਬਹੁਤ ਹੀ ਹਾਲਾਤ ਜਿਹੜੇ ਨਾਜ਼ੁਕ ਸਾਡੇ ਭਾਰਤ ਦੇ ਬਣੇ ਹੋਏ ਨੇ।